ਹਾਂਜੀ ਦੋਸਤੋ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਸੰਦੀਪ ਅਬਰੋਲ ABN ਦੇ ਜ਼ਰੀਏ ਤੁਹਾਡੇ ਸਾਹਮਣੇ ਆਇਆ ਹਾਂ। ਬਿਲਕੁਲ ABN ਦੇ ਜ਼ਰੀਏ ਤੁਹਾਡੇ ਸਾਹਮਣੇ ਆਇਆ ਹਾਂ, ਤੁਹਾਡਾ ਹੋਸਟ ਬਣ ਕੇ, ਤੁਹਾਡਾ ਦੋਸਤ ਬਣ ਕੇ। ਅੱਜ ਆਪਾਂ ਗੱਲ ਕਰਾਂਗੇ ਫਾਜ਼ਿਲਕਾ ਦੇ ਇਕੱਲੇ ਸਰਕਾਰੀ ਕਾਲਜ, ਜਿਹਦਾ ਨਾਮ ਹੈ MR ਸਰਕਾਰੀ ਕਾਲਜ। ਆਜ਼ਾਦੀ ਤੋਂ ਪਹਿਲਾਂ ਦਾ ਇਹ ਕਾਲਜ ਚੱਲਦਾ ਹੈ ਤੇ ਲਾਲਾ ਮੁੰਸ਼ੀ ਰਾਮ ਅਗਰਵਾਲ ਜੀ ਦੀ ਅਗਾਂਹਵਧੂ ਸੋਚ ਨੇ ਇਲਾਕੇ ਨੂੰ ਉਚੇਰੀ ਸਿੱਖਿਆ ਦੇਣ ਲਈ ਇਹ ਕਾਲਜ ਬਣਾਇਆ ਸੀ ਤੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਥੋੜ੍ਹੇ ਸਮੇਂ ਬਾਅਦ ਇਹ ਕਾਲਜ ਸਰਕਾਰ ਨੂੰ ਦੇ ਦਿੱਤਾ ਗਿਆ ਤਾਂ ਜੋ ਸਿੱਖਿਆ ਮੁਹੱਈਆ ਹੋ ਸਕੇ ਲੋਕਾਂ ਨੂੰ ਉਚੇਰੀ, ਸਰਹੱਦ ਤੇ ਵਸੇ ਲੋਕਾਂ ਨੂੰ। ਉਦੋਂ ਇਹ ਕਾਲਜ ਅਬੋਹਰ, ਬੱਲੂਆਣਾ, ਫਾਜ਼ਿਲਕਾ, ਜਲਾਲਾਬਾਦ, ਗੁਰੂ ਸਾਹਿਬ ਤੋਂ ਵਿਦਿਆਰਥੀ ਇੱਥੇ ਤੱਕ ਪੜ੍ਹਨ ਆਉਂਦੇ ਸੀ। ਮੁਕਤਸਰ ਤੋਂ ਵੀ ਲੋਕ ਪੜ੍ਹਨ ਆਉਂਦੇ ਹੁੰਦੇ ਸੀ। ਹੌਲੀ ਹੌਲੀ ਇਲਾਕਾ ਵਧਿਆ, ਸਮੇਂ ਦੀਆਂ ਸਰਕਾਰਾਂ ਵਧੀਆਂ, ਕਾਲਜ ਦੀਆਂ ਡਿਮਾਂਡਾਂ ਵਧੀਆਂ, ਪਰ ਪਿੱਛੇ 2021 ਅਤੇ 22 ਵਿੱਚ ਪ੍ਰਿੰਸੀਪਲ BS Virk college ਵਿੱਚ ਆਏ, ਜਿਨ੍ਹਾਂ ਨੇ ਕਾਲਜ ਜੋ ਕਿ ਨਰਕ ਬਣ ਚੁੱਕਿਆ ਸੀ, ਪ੍ਰਿੰਸੀਪਲ ਸਰਵਣ ਸਿੰਘ ਪਰਦੇਸੀ ਦੀ ਰਿਟਾਇਰਮੈਂਟ ਤੋਂ ਬਾਅਦ ਹੌਲੀ ਹੌਲੀ ਉਸ ਨਰਕ ਨੂੰ ਸਵਰਗ ਵਿੱਚ ਬਦਲਿਆ ਅਤੇ ਕਾਲਜ ਨੂੰ ਰਹਿਣ ਯੋਗ ਤੇ ਪੜ੍ਹਨ ਯੋਗ ਬਣਾਇਆ ਤੇ ਲੱਖਾਂ ਰੁਪਏ ਕਾਲਜ ਵਿੱਚ ਖਰਚ ਕੀਤੇ। ਇਹ ਜੋ ਤੁਸੀਂ ਵੇਖ ਰਹੇ ਹੋ ਆਸੇ-ਪਾਸੇ MR college ਦੇ ਬਾਹਰ ਲੱਗੇ ਫੁੱਲ, ਬੂਟੇ, ਕਿਆਰੀਆਂ ਤੇ ਜਾਲੀਆਂ, ਇਹ ਵੀ ਪ੍ਰਿੰਸੀਪਲ BS Virk ਵੱਲੋਂ ਲਗਾਈਆਂ ਗਈਆਂ ਸੀ। ਅਤੇ ਕਾਲਜ ਦੇ ਪਿੱਛੇ ਜਿੱਥੇ ਕਿ ਨਹਿਰੂ ਬਲਾਕ ਹੈ, ਨਹਿਰੂ ਬਲਾਕ ਦੇ ਬਿਲਕੁਲ ਪਿੱਛੇ ਨਵੀਂ ਬਣੀ ਡਿਜੀਟਲ ਲਾਇਬ੍ਰੇਰੀ ਜਾਂ ਹਾਲ ਦੇ ਬਿਲਕੁਲ ਪਿੱਛੇ ਪਾਰਕ ਬਣਾਇਆ ਗਿਆ, ਬੂਟੇ ਲਗਾਏ ਗਏ ਅਤੇ ਇਹਨਾਂ ਨੂੰ ਪਾਣੀ ਦੇਣ ਲਈ ਡਰਿਪ ਇਰੀਗੇਸ਼ਨ ਸਿਸਟਮ ਵੀ ਲਗਾਇਆ ਗਿਆ, ਜਿਹਦਾ ਖਰਚਾ ਲਗਭਗ 70 ਤੋਂ 75 ਹਜ਼ਾਰ ਰੁਪਏ ਆਇਆ। ਅਤੇ ਬਾਹਰ ਦੋ ਕਿਸ਼ਤਾਂ ਵਿੱਚ ਗਰਿੱਲਾਂ ਲਗਾਈਆਂ ਗਈਆਂ, ਬੂਟੇ ਲਗਾਏ ਗਏ। ਪਾਣੀ ਖਾਰਾ ਹੋਣ ਕਰਕੇ ਇੱਥੇ ਕਰੋਨੋਕਰੋਪਸ ਲਗਾਇਆ ਗਿਆ, ਪਾਮ ਲਗਾਇਆ ਗਿਆ ਤੇ ਟਰਮੀਨੇਰੀਆ ਬੂਟੇ ਲਗਾਏ ਗਏ ਤਾਂ ਜੋ ਬੂਟੇ ਚੱਲ ਸਕਣ। ਬੂਟੇ ਵੀ ਚੱਲ ਗਏ, ਪਰ ਪ੍ਰਿੰਸੀਪਲ ਦੀ ਰਿਟਾਇਰਮੈਂਟ, BS Virk ਦੀ ਰਿਟਾਇਰਮੈਂਟ ਤੋਂ ਬਾਅਦ ਕਾਲਜ ਦੇ ਵਿੱਚ ਅੱਜ ਇਹ ਹਾਲਾਤ ਹੋ ਗਏ ਹਨ, ਹਾਲਾਤ ਐਡੇ ਮਾੜੇ ਹੋ ਗਏ ਹਨ ਕਿ ਡਰਿਪ ਇਰੀਗੇਸ਼ਨ ਜੋ ਲੱਗਿਆ ਸੀ ਹਜ਼ਾਰਾਂ ਰੁਪਏ ਨਾਲ, ਉਹ ਗਲ ਚੁੱਕਿਆ ਹੈ, ਸੜ ਚੁੱਕਿਆ ਹੈ, ਟੁੱਟ ਚੁੱਕਿਆ ਹੈ, ਉਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਖਤਮ ਹੋ ਗਿਆ। ਜੋ ਸਕਰੀਨ ਤੇ ਦੇਖੋ, ਪਾਈਪਾਂ ਹੀ ਪਾਈਪਾਂ ਖਿਲਰੀਆਂ ਹੋਈਆਂ ਹਨ। ਇਹ ਡਰਿਪ ਇਰੀਗੇਸ਼ਨ ਦੀਆਂ ਖਰਚ ਹੋਇਆ ਪਾਈਪਾਂ ਹਨ ਅਤੇ ਜੋ ਗਰਿੱਲਾਂ ਟੁੱਟੀਆਂ ਹਨ, ਬੂਟੇ ਸੜੇ ਹਨ, ਇਹ ਵੀ MR college ਦੇ ਪੈਸੇ ਲੱਗੇ ਹਨ ਅਤੇ ਗਲ ਚੁੱਕਿਆ ਨਾ। ਜ਼ਿੰਮੇਵਾਰ ਕੌਣ ਹੈ? ਇਹ ਸੋਚਣ ਦੀ ਗੱਲ ਹੈ ਵੀ ਕਾਲਜ ਪ੍ਰਸ਼ਾਸਨ ਜ਼ਿੰਮੇਵਾਰ ਹੈ, ਸਰਕਾਰਾਂ ਜ਼ਿੰਮੇਵਾਰ ਹਨ ਜਾਂ ਜਿਨ੍ਹਾਂ ਨੇ ਧਿਆਨ ਨਹੀਂ ਦਿੱਤਾ ਉਹ ਜ਼ਿੰਮੇਵਾਰ ਹਨ। ਉਹਨਾਂ ਤੇ ਕੋਈ ਕਾਰਵਾਈ ਹੋਵੇਗੀ ਜਾਂ ਇਹ ਰੁਪਈਏ ਐਵੇਂ ਹੀ ਮਿੱਟੀ ਹੋ ਗਏ, ਸੁਆਹ ਹੋ ਗਏ? ਇਸ ਸੰਬੰਧ ਵਿੱਚ ਕਾਲਜ ਵਿੱਚ ਜਾ ਕੇ ਕਾਲਜ ਦੇ ਕਾਰਜਕਾਰੀ ਪ੍ਰਿੰਸੀਪਲ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਕੀ ਕੁਝ ਕਿਹਾ, ਤੁਸੀਂ ਵੀ ਆਪਦੇ ਮੂੰਹੋਂ ਸੁਣੋ ਅਤੇ ਕਮੈਂਟਾਂ ਵਿੱਚ ਜ਼ਰੂਰ ਦੱਸੋ ਵੀ ਲੱਖਾਂ ਰੁਪਏ MR ਸਰਕਾਰੀ ਕਾਲਜ ਦੇ ਪ੍ਰਿੰਸੀਪਲ BS Virk ਵੱਲੋਂ ਲਗਾਏ ਗਏ, ਜੋ ਅੱਜ ਸੁਆਹ ਹੋ ਗਏ, ਭੁਰ ਗਏ। ਹੋਰ ਕੀ ਕੁਝ ਹੋ ਰਿਹਾ ਹੈ ਤੇ ਕਾਰਜਕਾਰੀ ਪ੍ਰਿੰਸੀਪਲ ਦਾ ਕੀ ਕਹਿਣਾ ਹੈ, ਸਭ ਕੁਝ ਜਾਣਨ ਲਈ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ ਗੱਲ। ਆਓ ਕਰੀਏ। ਮੈਮ, MR college ਦੇ ਬਿਲਕੁਲ ਨਹਿਰੂ ਬਲਾਕ ਦੇ ਬੈਕ ਸਾਈਡ ਜਾਂ ਤੁਹਾਡੀ ਬਿਲਡਿੰਗ ਦੇ ਬੈਕ ਸਾਈਡ 2021 ਤੇ 22 ਦੇ ਵਿੱਚ 70 ਤੋਂ 80 ਹਜ਼ਾਰ ਰੁਪਈਆ ਲਗਾ ਕੇ ਬੂਟੇ ਤੇ ਪਾਰਕਾਂ ਨੂੰ ਡਰਿਪ ਇਰੀਗੇਸ਼ਨ ਸਿਸਟਮ ਲਗਾਇਆ ਗਿਆ ਸੀ, ਜੋ ਕਿ ਬਿਲਕੁਲ ਖਤਮ ਹੋ ਚੁੱਕਿਆ ਹੈ। ਕੀ ਕਾਰਨ ਹੈ?
ਸਰ, ਪਹਿਲਾਂ ਤਾਂ ਮੈਂ ਆਪਦਾ ਇੰਟਰੋਡਕਸ਼ਨ ਦੇਣਾ ਚਾਹੂੰਗੀ। ਮੈਂ ਗੁਰਮਿੰਦਰ ਕੌਰ, ਇੱਥੇ ਹੁਣੇ ਹੀ ਨਵੀਂ ਆਈ ਹੈਗੀ ਹਾਂ, 2 ਮਹੀਨੇ ਜੁਆਇਨਿੰਗ ਹੋਈ ਹੈ। ਬੀਇੰਗ ਏ ਐਸੋਸੀਏਟਿੰਗ ਇੰਚਾਰਜ ਮੈਂ ਇੱਥੇ ਕੰਮ ਕਰ ਰਹੀ ਹੈਗੀ ਹਾਂ। ਕਾਲਜ ਵਿੱਚ ਥੋੜ੍ਹੀ ਜਿਹੀ ਫੰਡਿੰਗ ਦੀ ਪ੍ਰੋਬਲਮਸ ਹੈਗੀਆਂ, ਜਿਸ ਕਰਕੇ ਥੋੜ੍ਹੀ ਜਿਹੀ ਜਿਹੜੀ ਇੱਥੇ ਕਾਲਜ ਵਿੱਚ ਘਾਟ ਹੈ ਗਾਰਡਨਿੰਗ ਵਗੈਰਾ ਦੀ, ਜਾਂ ਫਿਰ ਉਹ ਇਰੀਗੇਸ਼ਨ ਬੈਕ ਸਾਈਡ 'ਚ ਤੁਸੀਂ ਹੁਣੇ ਪ੍ਰੋਬਲਮ ਡਿਸਕਸ ਕੀਤੀ ਹੈ ਉਸ ਦੀ, ਅਤੇ ਉਹ ਸਾਰੀਆਂ ਪ੍ਰੋਬਲਮ ਸਾਡੇ ਨੌਲੇਜ ਵਿੱਚ ਹੁਣੇ ਆਈਆਂ ਨੇ ਅਤੇ ਅਸੀਂ ਹੌਲੀ ਹੌਲੀ ਇਹਨਾਂ ਨੂੰ ਇੰਪਰੂਵ ਕਰਾਂਗੇ। ਜਿਵੇਂ ਕਿ ਗਾਰਡਨਰ ਵਗੈਰਾ ਜਿਹੜੇ ਪਹਿਲਾਂ ਸੀਗੇ, ਉਹ ਹੁਣ ਰਿਟਾਇਰ ਹੋ ਚੁੱਕੇ ਹੈ ਓਲਡ ਏਜ ਕਰਕੇ। ਇਸ ਕਰਕੇ ਹੁਣ ਅਸੀਂ ਨਵੀਂ ਦਾ ਜੋ ਹੈ ਰਿਕੁਆਇਰਮੈਂਟ ਦਿੱਤੀ ਹੋਈ ਹੈ, ਉਹ ਸ਼ਾਇਦ ਇਸੇ ਹਫ਼ਤੇ ਆ ਜਾਵੇ। ਅਤੇ ਇੱਕ ਸਾਨੂੰ ਫੰਡਿੰਗ ਦੀ ਬਹੁਤ ਜ਼ਿਆਦਾ ਪ੍ਰੋਬਲਮ ਚੱਲ ਰਹੀ ਹੈ, ਬੱਚੇ ਫੀਸਾਂ ਨਹੀਂ ਦਿੰਦੇ ਹੈਗੇ ਆ। ਜੇ ਦਿੰਦੇ ਆ, ਕਹਿੰਦੇ ਆ ਬੱਚਿਆਂ ਨੂੰ, ਤਾਂ ਫਿਰ ਉਹ ਧਰਨੇ ਲਗਾਉਂਦੇ ਹੈਗੇ, ਜੋ ਕਿ ਜਿੰਨਾ ਬਿਨਾਂ ਫੀਸਾਂ ਤੋਂ ਨਹੀਂ ਚੱਲ ਸਕਦੀ ਹੈਗੀ, ਕੋਈ ਵੀ ਸਿਸਟਮ ਨਹੀਂ ਚੱਲ ਸਕਦਾ, ਖਾਸ ਕਰ ਇੰਸਟੀਟਿਊਸ਼ਨ ਤਾਂ ਕਦੇ ਵੀ ਨਹੀਂ ਚੱਲ ਸਕਦਾ ਹੈਗਾ।
ਬਟ ਉਹ ਜੋ ਕਿ ਪਿੱਛੇ ਲਗਾਇਆ ਗਿਆ ਸੀ, ਉਹ ਪੱਟ ਦਿੱਤਾ ਗਿਆ, ਤੋੜਿਆ ਗਿਆ ਹੈ। ਉਹਦਾ ਨੁਕਸਾਨ ਦੀ ਕੋਈ ਇਨਕੁਆਇਰੀ ਕਰਾਈ ਜਾਏਗੀ?
ਹਾਂਜੀ, ਉਹਦੀ ਕੁਐਰੀ ਕਰਾਈ ਜਾਏਗੀ ਅਤੇ ਉਹਦੀ ਨੁਕਸਾਨ ਦੀ ਭਰਪਾਈ ਵੀ ਕੀਤੀ ਜਾਏਗੀ ਅਤੇ ਉਹ ਇੰਪਰੂਵਮੈਂਟ ਲਈ ਵੀ ਜੋ ਜਿੰਨਾ ਵੀ ਹੋ ਸਕਦਾ ਮੈਥੋਂ ਮੈਂ ਐਫਰਟ ਲਗਾਉਂਗੀ।
ਤੇ ਜੇਕਰ ਗੱਲ ਕੀਤੀ ਜਾਵੇ ਬਾਹਰ ਗੇਟ ਦੇ ਸਾਹਮਣੇ ਦੀ, ਤਾਂ 2.5 ਤੋਂ 3 ਲੱਖ ਰੁਪਏ ਦਾ ਜੁਲਾਈ 21 ਅਤੇ ਉਸ ਤੋਂ ਬਾਅਦ 22 ਜਨਵਰੀ ਦੇ ਵਿੱਚ ਬਾਹਰ ਲਗਾਏ ਗਏ ਸੀ, ਬੂਟੇ ਲਗਾਏ ਗਏ ਕਰੋਨੋਕ੍ਰੋਪਸ ਦੇ, ਪਾਮ ਦੇ, ਟਰਮਨੇਰੀਆ ਦੇ, ਖਾਰੇ ਪਾਣੀ ਵਿੱਚ ਚੱਲਣ ਵਾਲੇ। ਉਹ ਪਾਣੀ ਨਾ ਲੱਗਣ ਦੇ ਵਜ੍ਹਾ ਨਾਲ ਸੜ ਚੁੱਕੇ ਹਨ, ਗਰਿੱਲਾਂ ਟੁੱਟ ਚੁੱਕੀਆਂ, ਉਹਨਾਂ ਨੂੰ ਪਾਣੀ ਵੀ ਨਹੀਂ ਲੱਗ ਰਿਹਾ।
ਹਾਂਜੀ, ਅਸੀਂ ਉਹੀ ਕਹਿ ਰਹੇ ਹਾਂ, ਅਸੀਂ ਉਹ ਸਾਰਾ ਸਿਸਟਮ ਦੁਬਾਰਾ ਤੋਂ ਸਟਾਰਟ ਕਰਾਂਗੇ। ਉਸੇ ਰਿਗਾਰਡਿੰਗ ਅਸੀਂ ਗਾਰਡਨਰ ਵੀ ਰੱਖਦੇ ਹਾਂ, ਉਹ ਸਾਨੂੰ ਟਾਈਮ ਟੂ ਟਾਈਮ ਇਨਫੋਰਮੇਸ਼ਨ ਦਿੰਦਾ ਰਹੂਗਾ ਕਿ ਕਿੱਥੇ ਕਮੀ ਹੈ, ਫਿਰ ਹੀ ਅਸੀਂ ਅੱਗੇ ਚੱਲ ਪਾਵਾਂਗੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।